ਪੰਜਾਬ ਸਰਕਾਰ ਖੇਡਾਂ ਨੂੰ ਉਤਸ਼ਾਹਿਤ ਕਰਨ ਲਈ ਵਚਨਬੱਧ ਹੈ। ਨੌਜਵਾਨਾਂ ਨੂੰ ਖੇਡਾਂ ਨਾਲ ਜੋੜਨ ਲਈ ਲਗਾਤਾਰ ਯਤਨ ਕਰ ਰਹੀ ਹੈ, ਤਾਂ ਜੋ ਨੌਜਵਾਨ ਨੂੰ ਨਸ਼ੇ ਤੋਂ ਦੂਰ ਰੱਖਿਆ ਜਾ ਸਕੇ, ਜਿਸ ਦੇ ਚੱਲਦੇ ਬਟਾਲਾ ਹਲਕੇ ਦੇ ਪਿੰਡ ਡੱਲੇ ਵਿਖੇ ਲੱਖਾਂ ਰੁਪਏ ਖਰਚ ਕਰਕੇ ਛੱਪੜ ਨੂੰ ਖੇਡ ਮੈਦਾਨ ਅਤੇ ਪਾਰਕ ਵਿੱਚ ਕੀਤਾ ਤਬਦੀਲ। ਸਮੂਹ ਪਿੰਡ ਵਾਸੀਆਂ ਨੇ ਜਿੱਥੇ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ, ਉੱਥੇ ਹੀ ਬਟਾਲਾ ਵਿਧਾਇਕ ਅਮਨਸ਼ੇਰ ਸਿੰਘ ਸ਼ੇਰੀ ਕਲਸੀ ਦਾ ਵੀ ਧੰਨਵਾਦ ਕੀਤਾ, ਜਿਨ੍ਹਾਂ ਨੇ ਸਦਕੇ ਅੱਜ ਉਹਨਾਂ ਦੇ ਪਿੰਡ ਦੀ ਨੁਹਾਰ ਬਦਲੀ। ਵਿਧਾਇਕ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਨੇ ਕਿਹਾ ਕਿ ਪੰਜਾਬ ਸਰਕਾਰ ਲਗਾਤਾਰ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਨ ਲਈ ਉਪਰਾਲੇ ਕਰ ਰਹੀ ਹੈ। ਨੌਜਵਾਨ ਪੀੜ੍ਹੀ ਸਾਡੇ ਦੇਸ਼ ਦਾ ਭਵਿੱਖ ਹਨ। ਉਹਨਾਂ ਨੇ ਕਿਹਾ ਕਿ 65 ਲੱਖ ਦੀ ਲਾਗਤ ਨਾਲ ਛੱਪੜ ਨੂੰ ਖੇਡ ਮੈਦਾਨ ਅਤੇ ਇੱਕ ਸੁੰਦਰ ਪਾਰਕ ਵਿੱਚ ਬਦਲਿਆ ਗਿਆ ਹੈ। ਖੇਡ ਮੈਦਾਨ ਹੋਵੇਗਾ ਤਾਂ ਹੀ ਬੱਚੇ ਖੇਡਣਗੇ ਅਤੇ ਪੰਜਾਬ ਨੂੰ ਇੱਕ ਰੰਗਲਾ ਪੰਜਾਬ ਵਾਲਾ ਸੁਪਨਾ ਮਾਨ ਸਰਕਾਰ ਦਾ ਪੂਰਾ ਕਰਨਗੇ। ਤੁਸੀਂ ਵੀ ਦੇਖੋ ਇਹ ਖਾਸ ਰਿਪੋਰਟ।
ਦੇਖੋ ਜੀ, ਇਹ ਇੱਕ ਛੱਪੜ 'ਚ ਤਬਦੀਲ ਸੀ ਇਹ ਗਰਾਊਂਡ। ਮੈਂ ਜਦੋਂ ਆਇਆ, ਇਹ ਪਿੰਡ ਜਿਹੜਾ ਬਹੁਤ ਵੱਡਾ ਹੈ, ਇਸ ਪਿੰਡ ਦੀਆਂ ਸਾਡੇ ਦੀਆਂ ਧੀਆਂ ਜਿਹੜੀਆਂ ਨੇ ਉਹ ਲਾਗਲੇ ਪਿੰਡਾਂ ਦੀਆਂ ਗਰਾਊਂਡਾਂ 'ਚ ਭੱਜ ਦੌੜਨ ਜਾਂਦੀਆਂ ਸੀ, ਐਕਸਰਸਾਈਜ਼ ਕਰਨ ਜਾਂਦੀਆਂ ਸੀ, ਕਿਉਂਕਿ ਭਰਤੀ ਨਿਕਲ ਆਉਂਦੀ ਹੈ, ਬੱਚੀਆਂ ਮਿਹਨਤਾਂ ਕਰਦੀਆਂ ਨੇ, ਬੱਚੇ ਮਿਹਨਤ ਕਰਦੇ ਨੇ। ਔਰ ਮੈਨੂੰ ਜਦੋਂ ਮੈਂ ਆਇਆ, ਮੈਨੂੰ ਬੜਾ ਮਨ ਨੂੰ ਦੁੱਖ ਲੱਗਾ। ਉਦੋਂ ਬਾਅਦ ਵਿੱਚ ਫਿਰ ਮੈਂ ਆ ਕੇ ਇੱਥੇ ਮੈਂ ਮਹਿਸੂਸ ਕੀਤਾ ਵੀ ਇਸ ਪਿੰਡ ਦੇ ਵਿੱਚ ਸਾਡੀਆਂ ਧੀਆਂ ਵਾਸਤੇ ਗਰਾਊਂਡਾਂ ਬਹੁਤ ਜ਼ਿਆਦਾ ਜ਼ਰੂਰੀ ਹੈ। ਔਰ ਅੱਜ 65 ਲੱਖ ਦੀ ਲਾਗਤ ਦੇ ਨਾਲ ਇੱਕ ਵਧੀਆ ਗਰਾਊਂਡ ਜਿਹੜੀ ਸਟੇਡੀਅਮ ਜਿਹੜਾ ਬਣ ਕੇ ਤਿਆਰ ਹੈ। ਹੱਟਾਂ ਬਣ ਚੁੱਕੀਆਂ ਨੇ, ਸੈਰਗਾਹ ਬਣ ਚੁੱਕਿਆ, ਵਾਲੀਬਾਲ ਵਾਲੇ ਅਲੱਗ ਖੇਡ ਰਹੇ ਨੇ, ਕਬੱਡੀ ਦਾ ਅਲੱਗ ਹੈ, ਫੁੱਟਬਾਲ ਦਾ ਅਲੱਗ ਹੈ। ਹੁਣ ਤੇ ਇਹਨਾਂ ਨੂੰ ਜੋ ਇਹਨਾਂ ਨੇ ਸੋਚਿਆ ਨਹੀਂ ਉਹ ਵੀ ਦੇ ਦਿੱਤਾ। ਹੁਣ ਮਜ਼ਾ ਤਾਂ ਹੈ ਜੇ ਇੱਥੋਂ ਤਗੜੇ ਹੋ ਕੇ ਇਹ ਹੁਣ ਸਾਡੇ ਨੌਜਵਾਨ ਪਲੇਅਰ ਬਣਨ, ਫਿਰ ਸਾਡੀ ਇੱਕ ਕਾਮਯਾਬੀ ਦੀ ਇੱਕ ਵੱਡੀ ਨਿਸ਼ਾਨੀ ਹੈ।
ਬਿਲਕੁਲ, ਨਸ਼ਾ ਮੁਕਤ ਕਰਨਾ ਵਾ, ਕਿਉਂਕਿ ਬਹੁਤ ਨਸ਼ਾ ਹੀ।
ਬਿਲਕੁਲ ਜੀ, ਦੇਖੋ
ਜਦੋਂ ਪਹਿਲੀ ਵਾਰੀ ਆਏ ਸੀ ਤੁਸੀਂ ਇੱਥੇ, ਅਸੀਂ ਵੀ ਨਾਲ ਆਏ ਸੀ ਉਸ ਵੇਲੇ ਤੇ ਵੇਖਿਆ ਸੀ ਅਸੀਂ ਵੀ ਮਾਹੌਲ ਇੱਥੋਂ ਦਾ ਕੀ ਸੀ।
ਦੇਖੋ, ਦੋ ਚੀਜ਼ਾਂ ਨੇ, ਮੈਂ ਇਸ ਨੂੰ ਬੜਾ ਬਰੀਕੀ
An excellent coaching point in IELTS and spoken English. Also expert in study and visitor visa. Government approved. SS Group, Session Chowk, Hoshiarpur.
ਨਾਲ ਵਾਚ ਕੀਤਾ। ਨਸ਼ਾ ਡਰ ਨਾਲ ਨਹੀਂ ਖਤਮ ਹੋ ਸਕਦਾ, ਡਰ ਨਾਲ ਵੱਧਦਾ। ਨਸ਼ਾ ਕਰਦਾ ਕੌਣ ਹੈ? ਨਸ਼ੇ ਗਲਤ ਸੁਸਾਇਟੀ 'ਚ ਪਾਉਂਦੇ ਕੌਣ ਨੇ, ਪੈਂਦੇ ਕੌਣ ਨੇ? ਸਾਡੀ ਨਵੀਂ ਪਨੀਰੀ, ਨਵੇਂ ਨੌਜਵਾਨ ਜਿਹੜੇ ਨੇ। ਜਿਸ ਦਿਨ ਇਸ ਪਿੰਡ ਦੇ ਵਿੱਚੋਂ ਇੱਕ ਪਲੇਅਰ, ਤੁਸੀਂ ਵੇਖਿਆ ਹੋਊਗਾ ਕਈਆਂ ਪਿੰਡਾਂ ਦੇ ਵਿੱਚ ਇੱਕ ਬਾਹਰ ਗਿਆ ਹੋਵੇ, ਡਬਈ ਗਿਆ ਜੀ, ਉਹਨੇ ਆਪਣੀ ਡਬਈ ਵਾਲੀ ਕੋਠੀ ਬਣਾ ਲੈਂਦਾ।
ਫਿਰ ਜਿਹੜਾ ਕੈਨੇਡਾ ਗਿਆ ਹੁੰਦਾ, ਉਹਨੇ ਕੈਨੇਡਾ ਵਾਲੀ ਬਣਾ ਲੈਂਦਾ, ਫਿਰ ਅਮਰੀਕਾ ਵਾਲੀ, ਫਿਰ ਦੌੜ ਲੱਗ ਜਾਂਦੀ, ਸਾਰਾ ਪਿੰਡ ਬਾਹਰ ਨੂੰ ਤੁਰਨ ਲੱਗ ਪੈਂਦਾ। ਪਰ ਹੁਣ ਸਾਡੀ ਦੌੜ ਕੀ ਆ? ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦੀ ਸੋਚ ਕੀ ਆ ਵੀ ਜਿਹੜੀ ਸਾਡੀ ਪੰਜਾਬ ਦੀ ਪਨੀਰੀ ਆ, ਇਸ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਕਿਸ ਤਰ੍ਹਾਂ ਬਣਾਇਆ ਜਾਊਗਾ? ਉਦੋਂ ਤੱਕ ਨਹੀਂ ਬਣ ਸਕਦਾ ਜਦੋਂ ਤੱਕ ਅਸੀਂ ਬੱਚਿਆਂ ਨੂੰ ਖੇਡਾਂ ਵੱਲ ਨੂੰ ਉਤਸ਼ਾਹਿਤ ਨਹੀਂ ਕਰਦੇ। ਔਰ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਸਾਨੂੰ ਆਸ਼ੀਰਵਾਦ ਦਿੱਤਾ, ਸਾਨੂੰ ਅਫਸਰਾਂ ਦੀ ਟੀਮ ਵਧੀਆ ਦਿੱਤੀ, ਤਾਂ ਜੋ ਕਿ ਅੱਜ ਜਿਹੜਾ ਇਹ ਉਹਨਾਂ ਕੰਮਾਂ ਨੂੰ ਬੂਰ ਪੈ ਰਿਹਾ। ਔਰ ਮੈਨੂੰ ਆਸ ਆ ਵੀ ਇਹ ਜਿਹੜਾ ਸਾਡੇ ਪਿੰਡ ਦੇ ਬੱਚੇ ਨੇ, ਇਸ ਗਰਾਊਂਡ ਦਾ ਵਧੀਆ ਮੁੱਲ ਤਾਰਨਗੇ ਔਰ ਅੱਛੇ ਪਲੇਅਰ ਬਣ ਕੇ ਅਗਾਂਹ ਨਿਕਲਣਗੇ।
ਮੈਂ ਭਾਜੀ ਕੈਨੇਡਾ ਤੋਂ ਆਇਆ, ਬਰੈਂਪਟਨ ਦਾ ਰਹਿਣ ਵਾਲਾ, ਉੱਦਾਂ ਮੈਂ ਬਟਾਲੇ ਤੋਂ ਬਿਲੋਂਗ ਕਰਦਾ ਜੀ। ਛੁੱਟੀ ਆਏ ਸੀਗੇ, ਪਲੱਸ ਭਾਜੀ ਆਪਣੇ ਬਟਾਲੇ ਤੋਂ, ਪਲੱਸ ਮੈਂ ਆਇਆ ਸੀ 5 ਸਾਲ ਬਾਅਦ। ਮੈਂ ਦੇਖਿਆ ਬਹੁਤ ਜ਼ਿਆਦਾ ਸ਼ਹਿਰ 'ਚ ਚੇਂਜ ਹੋ ਗਿਆ, ਨਵੀਆਂ ਰੋਡਸ ਬਣ ਗਈਆਂ, ਬਹੁਤ ਕੁਝ ਹੋਇਆ ਤੇ ਪਾਰਕਾਂ ਬਹੁਤ ਸੋਹਣੀਆਂ ਬਣ ਗਈਆਂ ਨੇ, ਕਾਫੀ ਮੀਨ ਬਹੁਤ ਜ਼ਿਆਦਾ ਅੱਗੇ ਨਾਲੋਂ ਡਿਫਰੈਂਸ ਆ ਗਿਆ ਆ ਦੋਵਾਂ ਮੈਂ ਇੱਥੇ 2-3 ਸਾਲਾਂ ਦੇ ਵਿੱਚ। ਤੇ ਅੱਜ ਭਾਜੀ ਕਹਿੰਦੇ ਇੱਥੇ ਸਟੇਡੀਅਮ 'ਚ ਹੈਗੇ, ਭਾਜੀ ਨੇ ਆਉਣਾ, ਮੈਂ ਕਿਹਾ ਭਾਜੀ ਨੂੰ ਮਿਲਾਂਗੇ। ਨਾਲੇ ਮੈਂ ਆ ਕੇ ਦੇਖਿਆ, ਕਾਫੀ ਵਧੀਆ ਪਿੰਡ 'ਚ ਸਟੇਡੀਅਮ ਬਣਾ ਤਾ ਭਾਜੀ ਨੇ ਤੇ ਬਹੁਤ ਖੁਸ਼ੀ ਦੀ ਗੱਲ ਆ। ਤੇ ਮੈਂ ਟਰਾਈ ਕਰਾਂਗਾ ਪਰਸਨਲੀ ਭਾਜੀ ਨੂੰ ਮਿਲਾਂਗਾ, ਇੱਕ ਵਾਰੀ ਮਿਲਿਆ, ਦੁਬਾਰਾ ਫਿਰ ਮਿਲਾਂਗਾ।
ਨਹੀਂ, ਫੈਨ ਹੋ ਤੁਸੀਂ?
ਫੈਨ ਹਾਂਜੀ ਪੂਰੇ। ਉੱਥੋਂ ਵੀ ਆਪਾਂ ਕੈਨੇਡਾ ਤੋਂ ਬਹੁਤ ਸਪੋਰਟ ਕੀਤੀ ਜਦੋਂ ਇੰਨੇ ਤੁਸੀਂ ਇੱਥੇ ਝਾੜੂ ਆਮ ਆਦਮੀ ਪਾਰਟੀ ਦੀ, ਤੇ ਬਹੁਤ ਵਧੀਆ ਚੇਂਜ ਕਾਫੀ ਲਿਆਦਾ ਇਹਨਾਂ ਨੇ। ਹਾਲੇ ਯੂਥ ਵਾਸਤੇ ਯੰਗ ਲਾਉਣਗੇ ਲੀਡਰ, ਉਹੀ ਕੁਝ ਕਰਨਗੇ ਨਾ। ਬਜ਼ੁਰਗ ਵਿਚਾਰੇ ਸਾਡੇ ਜਿਹੜੇ ਬਾਹਲੇ ਬਜ਼ੁਰਗ ਨੇ, ਕੁਝ ਕਰ ਨਹੀਂ ਸਕਦੇ ਨਾ। ਜਿਹੜਾ ਬੰਦਾ ਐਕਟਿਵ ਆ, ਜਲਦੀ ਉੱਠੂਗਾ ਸਵੇਰੇ, ਹਨਾ, ਉਹੀ ਕੁਝ ਕਰੂਗਾ। ਤੇ ਨਾਲੇ ਆ ਪਾਰਕ ਬਣੀ ਹੈ, ਬੱਚੇ ਖੇਡਣਗੇ, ਨਸ਼ਿਆਂ ਤੋਂ ਦੂਰ ਹੋਣਗੇ, ਫੇਰ ਹੀ ਕੁਝ ਕਰਨਗੇ ਜ਼ਿੰਦਗੀ ਦੇ ਵਿੱਚ। ਐਕਟੀਵਿਟੀ ਸਭ ਕੁਝ ਆ, ਜੇ ਬੰਦਾ ਐਕਟਿਵ ਆ ਤਾਂ ਉਹੀ ਕੁਝ ਕਰੂਗਾ। ਜਿਹੜੇ ਘਰ 11 ਵਜੇ ਤੱਕ ਸੁੱਤੇ ਹੀ ਰਹਿਣਾ, ਉਹਨੇ ਕੀ ਕਰਨਾ ਜੀ?